ਇਦਾਂ ਦੇ ਫਲ ਤੇ ਸਬਜ਼ੀਆਂ ਜਿਨ੍ਹਾਂ ਦੀ ਸ਼ੇਪ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਆਪਣੇ ਸਰੀਰ ਲਈ ਕਿਹੜੀ ਚੀਜ਼ ਲਈ ਫਾਇਦੇਮੰਦ। ਉੱਪਰ ਵਾਲੇ ਨੇ ਜਿਹੜੀ ਅਖਰੋਟ ਦੀ ਸ਼ੇਪ ਆ, ਉਹ ਦਿਮਾਗ ਵਰਗੀ ਬਣਾਈ ਆ ਤੇ ਹੈਰਾਨੀ ਦੀ ਗੱਲ ਇਹ ਆ ਕਿ ਇਹ ਮੰਨ ਲਓ ਦਿਮਾਗ ਲਈ ਜ਼ਿਆਦਾ ਫਾਇਦੇਮੰਦ ਹੁੰਦਾ ਅਖਰੋਟ। ਤੇ ਜੇ ਟਮਾਟਰ ਨੂੰ ਆਪਾਂ ਵਿੱਚੋਂ ਕੱਟ ਦਈਏ ਤੇ ਇਹ ਆਪਣੇ ਦਿਲ ਵਰਗਾ ਲੱਗਦਾ। ਅਸਲ ਵਿੱਚ ਵੀ ਜਿਹੜਾ ਟਮਾਟਰ ਆ, ਉਹ ਆਪਣੇ ਦਿਲ ਲਈ ਫਾਇਦੇਮੰਦ ਆ। ਫਿਰ ਆਉਂਦਾ ਵਾ ਪੂਤਨਾ, ਜਿਹਦੇ ਪੱਤਿਆਂ ਦੀ ਬਣਤਰ ਆਪਣੇ ਫੇਫੜਿਆਂ ਦੇ ਵਰਗੀ ਆ ਤੇ ਸੱਚ ਵਿੱਚ ਜਿਹੜਾ ਪੂਤਨਾ ਵਾ, ਉਹ ਆਪਣੇ ਫੇਫੜਿਆਂ ਤੇ ਆਪਣੀ ਸਾਹ ਨਲੀ ਆ ਜਿਹੜੀ, ਉਹਨੂੰ ਸਾਫ਼ ਕਰਦਾ। ਤੇ ਜੇ ਆਪਾਂ ਗਾਜਰ ਨੂੰ ਵਿੱਚੋਂ ਕੱਟੀਏ ਤੇ ਉਹ ਬਿਲਕੁਲ ਆਪਣੀ ਜਿਹੜੀ ਅੱਖ ਦੀਆਂ ਪੁਤਲੀਆਂ ਵਰਗੀ ਲੱਗਦੀ ਆ। ਹਕੀਕਤ ਵਿੱਚ ਵੀ ਗਾਜਰ ਖਾਣ ਨਾਲ ਜਾਂ ਇਹਦਾ ਜੂਸ ਪੀਣ ਨਾਲ ਅੱਖਾਂ ਦੀ ਜਿਹੜੀ ਨਿਗਾਹ, ਉਹ ਤੇਜ਼ ਹੁੰਦੀ ਆ। ਆਪਾਂ ਮਸ਼ਰੂਮ ਨੂੰ ਕੱਟੀਏ, ਇਹਦੀ ਸ਼ੇਪ ਆਪਣੇ ਕੰਨ ਵਰਗੀ ਲੱਗਦੀ ਆ ਤੇ ਮਸ਼ਰੂਮ ਖਾਣ ਨਾਲ ਵੀ ਆਪਣੇ ਜਿਹੜੇ ਕੰਨ ਆ, ਉਹ ਹੈਲਦੀ ਰਹਿੰਦੇ। ਜਿਹੜਾ ਰਾਜਮਾ ਵਾ, ਉਹਦੀ ਸ਼ੇਪ ਡਿੱਟੋ ਆਪਣੀ ਕਿਡਨੀ ਵਰਗੀ ਹੁੰਦੀ ਆ। ਰਾਜਮਾ ਖਾਣ ਨਾਲ ਆਪਣੀ ਕਿਡਨੀ ਆ ਜਿਹੜੀ, ਉਹ ਹੈਲਦੀ ਰਹਿੰਦੀ ਆ। ਜਿਹੜਾ ਐਵਾਕਾਡੋ ਫਲ ਆ, ਉਹ ਵੇਖਣ 'ਚ ਇੱਕ ਪ੍ਰੈਗਨੈਂਟ ਲੇਡੀ ਦੇ ਪੇਟ ਵਰਗਾ ਲੱਗਦਾ ਵਾ ਜਦੋਂ ਆਪਾਂ ਕੱਟ ਲੈਂਦੇ। ਅਸਲ ਵਿੱਚ ਜਿਹੜਾ ਪ੍ਰੈਗਨੈਂਟ ਔਰਤਾਂ ਜੇ ਇਹਨੂੰ ਖਾਣ ਤੇ ਉਹਨਾਂ ਲਈ ਬੜਾ ਫਾਇਦੇਮੰਦ ਆ ਇਹ। ਤੇ ਪਿਆਜ਼ ਨੂੰ ਕੱਟਣ ਤੋਂ ਬਾਅਦ ਬਿਲਕੁਲ ਆਪਣਾ ਜਿਹੜਾ ਪਿਆਜ਼ ਆ, ਉਹ ਜਿਹੜੀ ਆਪਣੀ ਬਾਡੀ ਦੀਆਂ ਨਾੜੀਆਂ ਵਰਗਾ ਲੱਗਦਾ ਵਾ। ਵੀ ਜਿਹੜਾ ਪਿਆਜ਼ ਆ, ਆਪਣੀ ਬਾਡੀ ਲਈ ਬੜਾ ਫਾਇਦੇਮੰਦ ਆ। ਤੇ ਅਦਰਕ ਹੈ ਜਿਹੜੀ, ਉਹਦੀ ਸ਼ੇਪ ਆਪਣੀਆਂ ਆਂਤੜੀਆਂ ਵਾਂਗੂ ਟੇਢੀ ਮੇਢੀ ਹੁੰਦੀ ਆ। ਅਸਲ ਵਿੱਚ ਵੀ ਜਿਹੜਾ ਅਦਰਕ ਆ, ਉਹ ਆਪਣੇ ਪੇਟ ਲਈ ਸਭ ਤੋਂ ਵਧੀਆ ਹੁੰਦਾ ਵਾ। ਫਿਰ ਜਿਹੜੀਆਂ ਮਿਰਚਾਂ ਵਾ, ਉਹਦੇ ਜਿਹੜੇ ਛੋਟੇ ਛੋਟੇ ਬੀਜ ਆ, ਉਹ ਜਿਹੜੇ ਆਪਣੇ ਬਲੱਡ ਦੇ ਵਿੱਚ ਬਲੱਡ ਦੇ ਵਿੱਚ ਭਰੇ ਬਲੱਡ ਸੈੱਸ ਵਰਗੇ ਲੱਗਦੇ ਵਿੱਚ ਵੀ ਜਿਹੜਾ ਮਿਰਚਾਂ ਖਾਣ ਨਾਲ ਖੂਨ ਦਾ ਸਰਕਲ ਵਧੀਆ ਰਹਿੰਦਾ ਵਾ।